ਹਾਂਜੀ, ਜੈ ਹਿੰਦ ਸਰ।
ਜੈ ਹਿੰਦ ਜੀ।
ਸਰ ਹੋ ਗਿਆ ਜੀ ਸਰ।
ਬਹੁਤ ਬਹੁਤ ਵਧਾਈਆਂ ਵਿਸ਼ਾਲ ਤੈਨੂੰ।
ਹਾਂਜੀ ਹਾਂਜੀ ਸਰ, ਵਧੀਆ ਆ ਗਿਆ ਜੀ ਸਰ ਟਾਈਮ ਵੀ ਪੂਰਾ।
ਅੱਛਾ।
ਸਾਰਾ ਕੁਝ ਪਹਿਲੇ ਪਹਿਲੇ ਜੇ ਚੱਕਤਾ ਆਪਾਂ।
ਕਿੰਨੀ ਆਈ ਰਨਿੰਗ ਚ?
Running sir 5:52।
Very good. ਬਾਕੀ ਲੌਂਗ ਹਾਈ ਚੱਕਤਾ ਪਹਿਲੇ ਚ?
ਹਾਂਜੀ ਹਾਂਜੀ ਸਰ, ਪਹਿਲੀ ਵਾਰ ਸੀਗਾ ਨਾ, ਪ੍ਰੈਸ਼ਰ ਤਾਂ ਬਹੁਤ ਸੀਗਾ ਕਿਉਂਕਿ ਇੰਜਰੀ ਵੀ ਆਈ ਹੋਈ ਸੀ ਪੈਰ 'ਚ।
ਹਾਂ ਹਾਂ।
ਪਰ ਲੱਗ ਗਿਆ ਸਰ ਉੱਥੇ ਰੱਬ ਦਾ ਨਾਂ ਲੈ ਕੇ।
ਚੱਲ ਬਹੁਤ ਵਧੀਆ ਫਿਰ ਤਾਂ।
ਹਾਂਜੀ ਸਰ।
ਕਿੰਨੇ ਕੁ ਜਣਿਆਂ ਦਾ ਗਰੁੱਪ ਸੀਗਾ ਤੁਹਾਡਾ?
ਸਰ ਸਾਡਾ 30 ਜਣਿਆਂ ਦਾ ਗਰੁੱਪ ਸੀਗਾ ਤੇ 24 ਜਣਿਆਂ ਨੇ ਰਨਿੰਗ ਕਲੀਅਰ ਕਰਤੀ ਸਾਡੇ ਚੋਂ।
ਬੱਲੇ।
ਤੇ ਉਹਦੇ ਵਿੱਚੋਂ ਇੱਕ ਜਣਾ ਸਾਡਾ ਲੌਂਗ ਜੰਪ 'ਚੋਂ ਰਹਿ ਗਿਆ ਸੀਗਾ। 23 ਜਣੇ ਸਾਰੇ ਫੁੱਲ ਫਲੈਜ ਫਾਈਨਲ ਹਾਈਟ ਵਗੈਰਾ ਕਰਕੇ ਸਾਡੇ ਗਰੁੱਪ 'ਚੋਂ 23 ਜਣੇ ਪਾਸ ਹੋਏ ਸੀਗੇ।
ਤੁਹਾਡਾ ਤਾਂ ਬਹੁਤ ਵਧੀਆ ਗਰੁੱਪ ਰਹਿ ਗਿਆ।
ਹਾਂਜੀ ਹਾਂਜੀ ਸਰ, ਨੰਬਰ ਵੀ ਸਾਰਿਆਂ ਦੇ ਹੀ ਵਧੀਆ ਸੀ ਸਾਡੇ ਵਾਲੇ ਗਰੁੱਪ 'ਚੋਂ, ਸਾਰੇ ਜਨਰਲ ਵਾਲੇ ਸੀਗੇ ਮੁੰਡੇ।
ਅੱਛਾ।
ਤੇ ਕਿਸੇ ਦੇ ਵੀ 79 ਤੋਂ ਘੱਟ ਨਹੀਂ ਸੀਗੇ।
ਬਹੁਤ ਬਹੁਤ ਵਧੀਆ ਨੰਬਰ ਹੈ।
ਹਾਂਜੀ ਹਾਂਜੀ ਸਰ, ਸਾਰਿਆਂ ਦੇ ਨੰਬਰ ਹੀ ਵਧੀਆ ਸੀਗੇ।
ਹੂੰ। ਹੂੰ।
ਸਾਨੂੰ ਤਾਂ ਇਹਨਾਂ ਨੇ 25ਵੇਂ ਨੰਬਰ, ਜਿੱਦਾਂ 10 ਜਣੇ ਪਹਿਲਾਂ ਭੇਜਤੇ, ਫਿਰ 10 ਜਣੇ ਭੇਜਤੇ, ਫਿਰ 10 ਜਣੇ ਭੇਜਤੇ, ਇਸ ਹਿਸਾਬ ਨਾਲ ਭੇਜਦੇ ਸੀਗੇ।
ਓਕੇ।
ਟਾਈਮ ਵੀ ਜੇ ਕੋਈ ਪੁੱਛਦਾ ਸੀਗਾ, ਜੇ ਕੋਈ ਬੋਲਦਾ ਸੀਗਾ ਕਿ ਹਾਂਜੀ ਮੈਮ ਟਾਈਮ ਦੱਸ ਦਿਓ, ਤਾਂ ਕਈ ਵਾਰ ਦੱਸ ਦਿੰਦੇ ਸੀਗੇ ਜੇ ਗਰੁੱਪ ਵਧੀਆ ਹੋਵੇ, ਨਹੀਂ ਤਾਂ ਟਾਈਮ ਵਗੈਰਾ ਨਹੀਂ ਦੱਸਦੇ ਸਰ ਉੱਥੇ।
ਹੂੰ। ਓਕੇ।
ਹਾਂਜੀ।
ਟਾਈਮ ਦਾ ਇਸ਼ੂ ਆਉਂਦਾ ਹੈ।
ਹਾਂਜੀ ਹਾਂਜੀ ਸਰ, ਟਾਈਮ ਉਹਨਾਂ ਨੇ ਪਹਿਲਾਂ ਹੀ ਕਹਿਤਾ ਕਿ ਟਾਈਮ ਨਹੀਂ ਅਸੀਂ ਦੱਸਣਾ ਹੈਗਾ, ਪਰ ਤੁਸੀਂ ਚਾਰ ਗੇੜੇ ਆਪਣੇ ਹਿਸਾਬ ਨਾਲ ਲਾਓ, ਫਿਰ ਐਂਡ 'ਚ ਹੀ ਪਤਾ ਲੱਗੇਗਾ ਟਾਈਮ।
ਹਾਂ, ਕਿਉਂਕਿ ਇੰਡੀਵਿਜੂਅਲ ਆ ਤਾਂ। ਹੂੰ। ਇੰਡੀਵਿਜੂਅਲ ਚ ਇਹੀ ਚੱਕਰ ਹੁੰਦਾ।
ਹਾਂਜੀ ਹਾਂਜੀ ਸਰ, ਬੇਹੋਸ਼ ਵੀ ਹੋ ਰਹੇ ਸੀ ਬਹੁਤ ਮੁੰਡੇ, ਸਾਡੇ ਗਰੁੱਪ 'ਚ ਵੀ ਇੱਕ ਮੁੰਡਾ ਬੇਹੋਸ਼ ਹੋ ਗਿਆ।
ਹੂੰ। ਕਾਹਤੇ?
ਧੁੱਪ ਦੇ ਕਰਕੇ ਸਾਡਾ ਵੀ 9:30 ਵਜੇ ਚੜਿਆ ਗਰੁੱਪ, ਮੁੰਡਾ ਤਾਂ ਬਸ ਕ੍ਰਾਸ ਕਰਨ ਹੀ ਲੱਗਾ ਸੀ, 10-15 ਮੀਟਰ ਪਹਿਲਾਂ ਡਿੱਗ ਗਿਆ।
ਹੈ।
ਉਹਦੇ ਕੋਲ ਟਾਈਮ ਵੀ ਵਾਧੂ ਸੀਗਾ ਤੇ ਪੁਲਿਸ ਵਾਲਿਆਂ ਨੇ ਚੱਕਿਆ ਉਹਨੂੰ।
ਹੂੰ। ਹੋਇਆ ਨਹੀਂ ਪਾਰ ਉਹਦਾ?
ਨਹੀਂ ਸਰ, ਹੋਇਆ ਨਹੀਂ, ਬੇਹੋਸ਼ ਹੀ ਹੋ ਗਿਆ ਸਰ।
ਓਕੇ। ਯਾਰ ਧੁੱਪ ਹੁਣ ਤਾਂ ਇੰਨੀ ਹੈ ਹੀ ਨਹੀਂ, ਹੁਣ ਤਾਂ ਲੋਕੀ ਕਹਿੰਦੇ ਆ ਕਿ ਧੁੱਪ ਹੋਵੇ। ਹੂੰ।
ਸਾਡਾ ਤਾਂ ਸਰ ਹੋ ਗਿਆ, ਸਾਡੀ ਪ੍ਰੈਕਟਿਸ ਸੀਗੀ, ਹੁਣ ਸਰ ਕਈ ਬਿਨਾਂ ਪ੍ਰੈਕਟਿਸ ਦੇ ਆਏ ਹੋਣੇ ਆ, ਉਹ ਰਹਿ ਗਏ।
ਹਾਂ, ਇਹ ਤਾਂ ਫਰਕ ਪੈਂਦਾ ਵਿਸ਼ਾਲ।
ਹਾਂਜੀ ਹਾਂਜੀ।
ਕਈ ਵਿਚਾਰਿਆਂ ਨੂੰ ਹੋ ਜਾਂਦਾ।
ਸਾਨੂੰ ਤਾਂ ਸਰ 25ਵੇਂ ਨੰਬਰ ਤੇ ਖੜਾ ਕੀਤਾ ਸੀ ਉਹਨਾਂ ਨੇ।
ਹੈ।
ਜਦ ਪਹਿਲਾ ਗੇੜਾ ਪੂਰਾ ਹੋਇਆ, ਮੈਂ ਪੰਜਵੇਂ ਨੰਬਰ ਤੇ ਪਹੁੰਚ ਗਿਆ।
ਹੈ। ਵਾਹ।
ਅਸੀਂ ਪਹਿਲੇ ਗੇੜੇ 'ਚ ਇੰਨੀ ਲੀਡ ਲੈ ਲਈ ਕਿ ਤੀਜਾ, ਦੂਜਾ, ਤੀਜਾ, ਚੌਥਾ ਆਰਾਮ ਨਾਲ ਹੀ ਮਾਰਿਆ, ਤਾਂ ਵੀ ਇੰਨਾ ਟਾਈਮ ਆ ਗਿਆ ਸਰ।
ਹੂੰ। ਉਹਦਾ ਹੈ, ਮਿਹਨਤ ਕੀਤੀ ਦਾ ਫਰਕ ਤਾਂ ਪੈਂਦਾ ਹੀ ਹੈ ਫਿਰ।
ਹਾਂਜੀ ਹਾਂਜੀ ਸਰ।
ਇਹ ਤਾਂ ਹੋਰ ਅੱਗੇ ਕੋਈ ਗੱਲਬਾਤ ਕੁਛ ਉੱਥੇ? ਹੁਣ ਅੱਜ ਤਾਂ ਫਾਈਨਲ ਡੇ ਆ ਬਸ।
ਹਾਂਜੀ ਹਾਂਜੀ ਸਰ, ਉੱਥੇ ਦਾ ਸਰ ਮਤਲਬ ਸਟਾਫ ਸਰ ਬਹੁਤ ਜ਼ਿਆਦਾ ਸਪੋਰਟਿਵ ਆ, ਕਿ ਉਹ ਤਾਂ ਸਰ ਚਾਹੁੰਦੇ ਹੀ ਆ ਕਿ ਹਰ ਬੱਚਾ ਕਲੀਅਰ ਕਰਕੇ ਜਾਵੇ।
ਹੂੰ।
ਉਹ ਹਰ ਇੱਕ ਜਗ੍ਹਾ ਸਾਨੂੰ ਇਹੀ ਗੱਲ ਕਹਿੰਦੇ ਆ ਕਿ ਤੁਸੀਂ ਕਰਨਾ, ਕਰਨਾ, ਕਰਨਾ।
ਬਿਲਕੁਲ ਬਿਲਕੁਲ।
ਹਾਂਜੀ, ਉਹਨਾਂ ਨੇ ਤਾਂ ਸਰ ਹਰ ਵਾਰ ਇਹੀ ਕਹਿਣਾ ਕਿ ਅਸੀਂ ਆਪ ਚਾਹੁੰਦੇ ਹਾਂ ਤੁਹਾਡੇ 30 ਚੋਂ 30 ਨਿਕਲਣ।
ਹਾਂ, ਇਹ ਤਾਂ ਹੈ।
ਉਹ ਆਪਣੇ ਵੱਲੋਂ ਸਰ ਕੋਈ ਕਮੀ ਪੇਸ਼ੀ ਨਹੀਂ ਛੱਡਦੇ ਕਿ ਜੇ ਬੰਦਾ ਰਹਿੰਦਾ ਤਾਂ ਉਹ ਬੱਚੇ ਦੀ ਕਮੀ ਆ, ਉੱਥੇ ਦੇ ਬੰਦਿਆਂ ਦੀ ਕਮੀ ਨਹੀਂ ਹੈਗੀ ਸਰ।
ਬਿਲਕੁਲ, ਇਹ ਤਾਂ ਹੁਣ ਬੱਚਿਆਂ ਨੂੰ ਖੁਦ ਚਾਹੀਦਾ ਵੀ ਜਦੋਂ ਵੀ ਫਿਜ਼ੀਕਲ ਦਾ ਮਤਲਬ ਪੇਪਰ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਫਿਜ਼ੀਕਲ ਤੇ ਧਿਆਨ ਦੇਣ ਸਾਰੇ ਤਾਂ।
ਹਾਂਜੀ ਹਾਂਜੀ ਸਰ, ਉਹ ਆਪ ਕਹਿੰਦੇ ਆ ਕਿ ਜਿੰਨੇ ਡੇਢ ਮਹੀਨਾ ਵੀ ਮਿਹਨਤ ਲਾਈ ਹੋਊਗੀ, ਮਹੀਨਾ ਵੀ ਲਾਈ ਹੋਊਗੀ, ਉਹ ਇੱਥੇ ਨਹੀਂ ਪਿੱਛੇ ਹਟਦਾ।
ਇਹ ਤਾਂ ਹੈ, ਇੰਨਾ ਕੁਝ ਖਾਸ ਟੈਸਟ ਹੈ ਨਹੀਂ ਨਾ।
ਹਾਂਜੀ ਹਾਂਜੀ ਸਰ।
ਹੁਣ ਜਿਹੜੇ ਬੱਚੇ ਨੇ ਜਾ ਕੇ ਨਹੀਂ ਦੇਖਿਆ ਗਰਾਊਂਡ, ਉਹਦੇ ਲਈ ਮੁਸ਼ਕਿਲ ਹੋ ਜਾਂਦਾ ਕਾਫੀ।
ਹਾਂਜੀ ਹਾਂਜੀ ਸਰ, ਉਦਾਂ ਤਾਂ ਸਰ ਉਨਾ ਔਖਾ ਨਹੀਂ ਹੈਗਾ, ਬਸ ਸਾਰਾ ਕੁਝ ਸਰ ਪ੍ਰੈਸ਼ਰ ਦੀ ਖੇਡ ਹੈ। ਮੇਰਾ ਵੀ ਪਹਿਲਾਂ ਸੀ, ਮੈਨੂੰ ਵੀ ਬਹੁਤ ਪ੍ਰੈਸ਼ਰ ਸੀਗਾ, ਪਰ ਉਹਨਾਂ ਨੇ ਮੋਟੀਵੇਟ ਕੀਤਾ ਬਹੁਤ ਵਧੀਆ, ਦੋਸਤਾਂ ਨੇ ਵੀ ਕੀਤਾ, ਤੁਸੀਂ ਵੀ ਕੀਤਾ, ਬਸ ਸਰ ਹੋ ਗਿਆ ਸਾਡਾ ਵੀ ਬੜੇ ਆਰਾਮ ਨਾਲ।
ਚਲੋ ਵਧਾਈਆਂ ਹੁਣ ਤਾਂ।
ਹਾਂਜੀ ਹਾਂਜੀ ਸਰ।
ਠੀਕ ਹੈ।
ਧੰਨਵਾਦ।
ਠੀਕ ਹੈ ਵਿਸ਼ਾਲ, ਹਨਾ, ਇੱਕ ਵਾਰ ਫਿਰ ਤੋਂ ਤੇਰੀ ਫੈਮਿਲੀ ਨੂੰ, ਤੈਨੂੰ ਅਗੇਨ ਬਹੁਤ ਬਹੁਤ ਮੁਬਾਰਕਾਂ ਤੈਨੂੰ।
Thank you sir.
ਠੀਕ ਹੈ, ਮਿਲਦੇ ਆ ਪਾਰਟੀ ਜਲਦੀ ਕੋਈ ਨਾ।
ਠੀਕ ਹੈ ਸਰ।
ਚੰਗਾ ਵਿਸ਼ਾਲ।
ਠੀਕ।